ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਪਾਂ ੳਗੋਕੇ, ਜ਼ਿਲ੍ਹਾ ਬਰਨਾਲਾ, ਪੱਖੋ ਕੈਂਚੀਆਂ ਦੇ ਨੇੜੇ ਆ, ਠੀਕ ਹੈ ਜੀ। ਬਾਈ ਦਾ ਪਿੰਡ ਤਪਾ ਰੋਡ ਤੇ। ਬਾਈ ਜੀ ਕੋਲ ਗੱਡੀ ਆ 11 ਮਾਡਲ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਦੇਖ ਸਕਦੇ ਹੋ, ਅਲਾਏ ਵੀਲ ਪਏ ਵੇ ਆ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਟਾਇਰ ਟੂਰ ਨਵੇਂ ਆ, ਗਾਰੰਟੀ ਪਈ ਆ ਟਾਇਰਾਂ ਦੀ, ਠੀਕ ਹੈ ਜੀ। ਦੇਖ ਸਕਦੇ ਹੋ, HR number ਆ, ਠੀਕ ਹੈ ਜੀ। ਵੱਧ ਜਾਣਕਾਰੀ ਆਪਾਂ ਲਵਾਂਗੇ ਬਾਈ ਤੋਂ। ਤੁਹਾਨੂੰ ਪਹਿਲਾਂ ਬਾਹਰੋਂ ਬਾਹਰੋਂ ਕੰਡੀਸ਼ਨ ਦਿਖਾ ਦਈਏ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਸੁਖਮਿੰਦਰ ਸਿੰਘ ਜੀ।
ਪਿੰਡ?
ਪਿੰਡ ੳਗੋਕੇ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਭਰਾ ਆਪਣਾ।
82890।
ਹਾਂਜੀ।
07042।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ ਜੀ।
82890।
ਹਾਂਜੀ।
07042।
ਕਿਹੜਾ ਮਾਡਲ ਆ ਵੀ ਬਾਈ ਜੀ ਇਹ ਗੱਡੀ?
ਇਹ ਬਾਈ 11 ਮਾਡਲ ਹੈਗੀ।
ਹਾਂਜੀ।
ਸਕਾਰਪੀਓ ਐਮ ਹੌਕ ਆ।
ਐਮ ਹੌਕ।
ਹਾਂਜੀ।
ਠੀਕ ਹੈ ਜੀ।
ਤੇ ਬਾਕੀ ਆਪਾਂ ਟਾਇਰ ਨਵੇਂ ਪਾਏ ਹੋਏ ਆ, ਅਲਾਏ ਵੀਲ ਨਵੇਂ ਪਾਏ ਸੀ ਲੱਖ ਰੁਪਏ ਦੇ ਬਾਅਦ ਚ ਲੱਗ।
ਠੀਕ ਹੈ ਜੀ, ਇਹਦਾ ਗਾਰੰਟੀ ਕਾਰਡ ਪਿਆ ਤੁਹਾਡੇ ਕੋਲ?
ਹਾਂਜੀ, ਇਹਦਾ ਗਾਰੰਟੀ ਕਾਰਡ ਪਿਆ ਹੈਗਾ।
ਠੀਕ ਹੈ, ਤੇ
ਤੇ ਇਹਦੀ ਸਰਵਿਸ ਕਰਾਈ ਨੂੰ ਇਹਦੇ ਡੇਟ ਵੀ ਲਿਖੀ ਹੋਈ ਹੈਗੀ।
ਹਾਂਜੀ।
ਪੰਜਵੇਂ ਮਹੀਨੇ 'ਚ ਇਹ ਸਰਵਿਸ ਹੋਈ ਹੋਈ ਹੈ।
ਠੀਕ ਹੈ ਜੀ।
ਗੱਡੀ ਦੀ, ਹਾਂਜੀ।
ਵੀ ਬਹੁਤ ਘੱਟ ਚੱਲਦੀ ਆ।
ਹਾਂ, ਬਹੁਤ ਘੱਟ ਚੱਲੀ ਹੈ, ਹਾਂਜੀ।
ਠੀਕ ਹੈ ਜੀ। ਤੇ ਸੀਟ ਸ਼ੂਟ ਕਵਰ?
ਬਾਕੀ ਤੁਸੀਂ ਕਵਰ ਕਵਰ ਦੇਖ ਸਕਦੇ ਹੋ।
ਦੇਖ ਸਕਦੇ ਹੋ ਭਰਾ, ਸੀਟ ਕਵਰ ਜਮਾਂ ਨਵੇਂ ਚੜਾਏ ਆ ਸਾਰੇ, ਟਾਇਰ ਵੀ ਨਵੇਂ ਲਵਾਏ ਸੀ, LED ਆ, ਡੈਕ ਨਵਾਂ ਲਵਾਇਆ ਬਾਈਆਂ ਨੇ, ਠੀਕ ਹੈ ਨਾ ਜੀ। ਨੰਬਰ ਤੁਹਾਨੂੰ ਦੱਸਤਾ, NOC ਵੀ ਮਿਲ ਜੂ ਇਹਦੀ?
ਹਾਂ ਬਈ, NOC ਮਿਲ ਜੂਗੀ।
ਠੀਕ ਹੈ ਜੀ।
ਇਧਰ ਦਿਖਾ ਦਿੰਦੇ ਆ।
ਕਰ ਸਕਦੇ ਆ।
ਮੈਨੂੰ ਲੱਗਦਾ ਛੇਵੇਂ 'ਚ ਹੀ ਹੋਈ ਹੋਈ ਹੈ ਸਰਵਿਸ ਵੀ ਜਿੱਤੇ।
ਠੀਕ ਹੈ ਜੀ, ਨੰਬਰ ਕਿਸੇ ਨੇ ਪੰਜਾਬ ਦਾ ਨੰਬਰ ਲਵਾਉਣਾ ਤਾਂ ਨੰਬਰ।
8/5/2024 ਨੂੰ ਸਾਰੀ ਸਰਵਿਸ ਹੋਈ ਹੋਈ ਹੈਗੀ ਫੁੱਲ।
ਠੀਕ ਹੈ ਜੀ।
ਹਾਂ।
ਦੇਖ ਸਕਦੇ ਹੋ ਭਰਾ, ਬਾਕੀ ਤੁਹਾਨੂੰ ਬੋਨਟ ਵੀ ਚੱਕ ਕੇ ਹੁਣ ਸੀਟਾਂ ਸੂਟਾਂ ਜਮਾਂ ਨਵੀਂ ਵਰਗੀ ਪਈ ਹੈ ਗੱਡੀ। ਬਾਕੀ ਆਪਾਂ ਪੁੱਛਾਂਗੇ ਬਾਈ ਨੂੰ ਰੇਟ ਆ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਾਡੀ ਕੰਡੀਸ਼ਨ ਦੀ ਗੱਡੀ ਸਾਫ਼ ਆ, ਕੈਮਰਾ ਲੱਗਿਆ ਬੈਕ ਸਾਈਡ ਤੇ। ਹਾਂਜੀ ਬਾਈ ਜੀ, ਇੰਜਨ ਕਿਵੇਂ ਹੈ ਜੀ ਇਹਦਾ?
ਜਮਾਂ ਬਈ ਓਕੇ ਹੈਗਾ, ਸਾਰਾ ਕੰਮ ਕਰਾ ਕੇ ਰੱਖੀਦਾ ਗੱਡੀ ਦਾ। ਹੁਣ ਬਾਕੀ ਦਿਖਾ ਵੀ ਦਿੱਤਾ।
ਹਾਂਜੀ।
ਬਾਕੀ ABS brake ਹੈਗੇ।
ਠੀਕ ਹੈ ਜੀ।
LCD ਲੱਗੀ ਹੈਗੀ, ਸਾਰਾ ਕੁ ਪੂਰਾ ਫੁੱਲ ਕੰਪਲੀਟ ਆ ਬਈ ਗੱਡੀ ਦਾ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਇੰਜਨ ਤੇ ਬੈਟਰੀ ਐਮਰੋਨ ਦੀ ਆ, ਹਨਾ ਬਾਈ? ਕਿੰਨਾ ਟਾਈਮ ਹੋ ਗਿਆ ਕਿ ਨਾਲ ਦੂਈ ਆ?
ਇਹ ਨਾਲ ਦੀ ਹੈ ਵੀਰੇ।
ਠੀਕ ਆ, ABS brake ਆ ਗਏ ਭਰਾ, ਦੇਖ ਸਕਦੇ ਹੋ, ਠੀਕ ਹੈ ਨਾ। ਇੰਜਨ ਬਾਈ ਕਹਿੰਦੇ ਓਕੇ ਆ ਜਮਾਂ, ਕੋਈ ਤਥਾ ਨਹੀਂ। ਰੇਟ ਭਰਾ ਦੱਸ ਦਿਓ ਜੀ ਜਾਇਜ਼।
ਡਿਮਾਂਡ ਬਈ ਆਪਾਂ 4 ਲੱਖ ਰੁਪਇਆ ਕਰ ਦਿਆਂਗੇ।
4 ਲੱਖ?
ਹਾਂ, ਕੋਈ ਗੱਲ ਨਹੀਂ, ਮੌਕੇ ਤੇ ਥੋੜੀ ਘਣੀ ਵੱਧ ਘੱਟ ਹੋ ਜਾਊਗੀ। ਬਾਕੀ ਗੱਡੀ ਦੇਖ ਕੇ ਜਾਓ, ਗੱਡੀ ਮੁੜਦਾ ਹੀ ਨਹੀਂਗਾ ਕੋਈ।
ਠੀਕ ਹੈ ਜੀ, ਜਹਾਜ਼ ਵਰਗੀ ਗੱਡੀ ਆ।
ਸਾਰੇ ਓਕੇ ਹੈ ਇਹਦਾ ਕੰਮ।
ਠੀਕ ਹੈ ਜੀ, ਕਿਸੇ ਪਾਸੋਂ 5 ਰੁਪਏ ਭਰਾ ਲੱਗਦੇ ਨਹੀਂ। ਬਾਕੀ ਚੈੱਕ ਕਰਕੇ ਆਓ, ਬਾਈ ਜੀ ਨਾਲ ਗੱਲਬਾਤ ਕਰੋ, ਠੀਕ ਹੈ।
ਉੱਚੀ ਚਕਾਈ ਹੋਈ ਹੈ।
ਠੀਕ ਹੈ ਜੀ।
ਟਾਇਰ ਵੱਡੇ ਪਵਾਏ ਸੀਗੇ, ਤਾਂ ਕਰਕੇ ਲੱਗਦੇ ਉੱਚੀ ਉੱਚੀ ਚਕਾ ਕੇ ਨਾ ਪੂਰੀ ਵਧੀਆ ਸ਼ੌਂਕ ਨਾਲ ਰੱਖੀ ਹੋਈ ਸੀ ਬਈ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਤੁਹਾਡੇ ਸਾਹਮਣੇ ਆ, ਚਿੱਟਾ ਰੰਗ ਆ, ਵਾਈਟ। ਜਿਸ ਕਿਸੇ ਨੂੰ ਜ਼ਰੂਰਤ ਹੈ ਬਾਈ ਨਾਲ ਕੰਟੈਕਟ ਕਰੋ। ਬਾਈ ਜੀ, NOC ਮਿਲ ਜੂ ਤੇ ਪੰਜਾਬ ਨੰਬਰ ਹੋ ਜੂ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਭਰਾ, NOC ਵੀ ਮਿਲ ਜੂ ਤੁਹਾਨੂੰ, ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਏ।